1960 ਦੇ ਦਹਾਕੇ ਦੀ ਮਸ਼ਹੂਰ ਅਭਿਨੇਤਰੀ ਸਾਇਰਾ ਬਾਨੋ 80 ਸਾਲ ਦੇ ਹੋ ਗਏ ਹਨ। ਸਾਇਰਾ ਦੀ ਮਾਂ ਨਸੀਮ ਬਾਨੋ 1940 ਦੇ ਦਹਾਕੇ ਦੀ ਮਸ਼ਹੂਰ ਅਭਿਨੇਤਰੀ ਸੀ, ਜਿਨ੍ਹਾਂ ਨੂੰ ਹਿੰਦੀ ਸਿਨੇਮੇ ਦੀ ਪਹਿਲੀ ਸੁਪਰਸਟਾਰ ਕਿਹਾ ਜਾਂਦਾ ਸੀ। ਸਾਇਰਾ ਬਾਨੋ ਜਦ 3 ਸਾਲ ਦੀ ਸੀ ਤਾਂ ਉਸ ਦੇ ਪਿਤਾ ਉਹਨਾਂ ਨੂੰ ਛੱਡ ਕੇ ਭਾਰਤ ਪਾਕਿਸਤਾਨ ਦੇ ਵੰਡ ਤੋਂ ਬਾਅਦ ਪਾਕਿਸਤਾਨ ਚਲੇ ਗਏ। ਬਚਪਨ ਤੋਂ ਹੀ ਸਾਇਰਾ ਬਾਨੋ ਸਿਰਫ ਦੋ ਚੀਜ਼ਾਂ ਦਾ ਹੀ ਸੁਪਨਾ ਦੇਖਿਆ ਕਰਦੀ ਸੀ। ਪਹਿਲਾ, ਆਪਣੀ ਮਾਂ ਦੀ ਤਰ੍ਹਾਂ ਸੁਪਰਸਟਾਰ ਬਣਨਾ ਅਤੇ ਦੂਸਰਾ, ਆਪਣੇ ਤੋਂ ਵੱਡੇ ਦਲੀਪ ਕੁਮਾਰ ਦੇ ਨਾਲ ਵਿਆਹ ਕਰਵਾਉਣਾ। ਕਿਸਮਤ ਨੇ ਸਾਇਰਾ ਬਾਨੋ ਦੇ ਦੋਵੇਂ ਸੁਪਨੇ ਪੂਰੇ ਕੀਤੇ ਹਨ। 16 ਸਾਲ ਦੀ ਉਮਰ ਵਿੱਚ ਫਿਲਮਾਂ ਵਿੱਚ ਐਂਟਰੀ ਕਰਨ ਵਾਲੀ ਮਸ਼ਹੂਰ ਫਿਲਮ ਅਭਿਨੇਤਰੀ ਸਾਇਰਾ ਬਾਨੋ ਬਾਲੀਵੁੱਡ ਦੀ ਵਧੀਆ ਅਭਿਨੇਤਰੀ ਮੰਨੀ ਜਾਂਦੀ ਰਹੀ। ਫਿਲਮਾਂ ਦੇ ਨਾਲ-ਨਾਲ ਉਹਨਾਂ ਦੀ ਲਵ ਲਾਈਫ ਵੀ ਸ਼ਾਨਦਾਰ ਰਹੀ ਹੈ। ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਟ੍ਰੈਜਡੀ ਕਿੰਗ ਦਲੀਪ ਕੁਮਾਰ ਨੇ ਸ਼ੁਰੂਆਤ ਕੀਤੀ ਤਾਂ ਉਹ ਆਪਣੇ ਆਪ ਨੂੰ ਖੁਸ਼ਕਿਸਮਤ ਮੰਨਣ ਲੱਗੀ। 1952 ਵਿੱਚ ਜਦ ਦਲੀਪ ਕੁਮਾਰ ਦੀ ਫਿਲਮ ਆਨ ਰਿਲੀਜ਼ ਹੋਈ ਤਾਂ ਉਸ ਸਮੇਂ ਸਾਇਰਾ ਬਾਨੋ ਦੀ ਉਮਰ ਸਿਰਫ 8 ਸਾਲ ਦੀ ਸੀ। ਦਲੀਪ ਕੁਮਾਰ ਨੂੰ ਵੀ ਸਾਇਰਾ ਬਾਨੋ ਕਾਫੀ ਪਸੰਦ ਸੀ। 11 ਅਕਤੂਬਰ 1966 ਨੂੰ ਸਾਇਰਾ ਬਾਨੋ ਦਾ ਉਹ ਸੁਪਨਾ ਸੱਚ ਹੋ ਗਿਆ ਜਿਸ ਨੂੰ ਉਹ ਦੇਖਿਆ ਕਰਦੀ ਸੀ। 22 ਸਾਲ ਦੀ ਛੋਟੀ ਉਮਰ ਵਿੱਚ ਉਹਨਾਂ ਨੇ ਦਲੀਪ ਕੁਮਾਰ ਨਾਲ ਵਿਆਹ ਕਰ ਲਿਆ। ਹਾਲਾਂਕਿ ਦਲੀਪ ਕੁਮਾਰ ਅਤੇ ਸਾਇਰਾ ਬਾਨੋ ਦੇ ਵਿਚਕਾਰ ਉਮਰ ਦਾ ਕਾਫੀ ਫਾਸਲਾ ਸੀ, ਲੇਕਿਨ ਦਲੀਪ ਕੁਮਾਰ ਕਾਫੀ ਪਸੰਦ ਕਰਦੇ ਸਨ। ਵਿਆਹ ਦੇ ਸਮੇਂ ਦਲੀਪ ਕੁਮਾਰ ਦੀ ਉਮਰ 44 ਸਾਲ ਸੀ। ਸਾਇਰਾ ਬਾਨੋ ਨਾਲ ਵਿਆਹ ਦੇ 15 ਸਾਲ ਬਾਅਦ ਦਲੀਪ ਕੁਮਾਰ ਨੇ 1981 ਵਿੱਚ ਹੈਦਰਾਬਾਦ ਦੀ ਸਮਾਜ ਸੇਵੀ ਅਸਮਾ ਰਹਿਮਾਨ ਨਾਲ ਦੂਜਾ ਵਿਆਹ ਕਰ ਲਿਆ। ਸੁਪਰਸਟਾਰ ਨੇ ਉਸ ਨੂੰ ਦੂਜੀ ਪਤਨੀ ਦਾ ਦਰਜਾ ਦਿੱਤਾ। ਹਾਲਾਂਕਿ ਇਸ ਦਾ ਸਾਇਰਾ ਬਾਨੋ ਅਤੇ ਉਸ ਦੇ ਰਿਸ਼ਤੇ ਤੇ ਕੋਈ ਵੀ ਅਸਰ ਨਹੀਂ ਪਿਆ। ਸਾਇਰਾ ਨੇ ਵੀ ਉਹਨਾਂ ਦੀ ਦੂਸਰੀ ਪਤਨੀ ਨੂੰ ਸਵੀਕਾਰ ਕੀਤਾ। ਲੇਕਿਨ 2 ਸਾਲ ਬਾਅਦ ਦਲੀਪ ਕੁਮਾਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ 1983 ਵਿੱਚ ਉਹਨਾਂ ਨੇ ਅਸਮਾ ਰਹਿਮਾਨ ਨੂੰ ਤਲਾਕ ਦੇ ਦਿੱਤਾ। ਫਿਰ ਸਾਇਰਾ ਬਾਨੋ ਦੇ ਨਾਲ ਰਹਿਣ ਲੱਗੇ ਅਤੇ ਉਹਨਾਂ ਨੇ ਆਪਣੀ ਆਖਰੀ ਸਾਹ ਵੀ ਸਾਇਰਾ ਬਾਨੋ ਦੇ ਕੋਲ ਲਈ ਹੈ। ਸਾਇਰਾ ਬਾਨੋ ਤੇ ਦਲੀਪ ਕੁਮਾਰ ਦੀ ਜੋੜੀ ਨੂੰ ਬਾਲੀਵੁੱਡ ਦੀ ਬਹੁਤ ਵਧੀਆ ਬਿਹਤਰੀਨ ਜੋੜੀ ਮੰਨਿਆ ਗਿਆ ਹੈ।
ਮਾਡਲਿੰਗ ਤੋਂ ਐਕਟਿੰਗ ਦੀ ਦੁਨੀਆ ਵਿੱਚ ਐਂਟਰੀ ਕਰਨ ਵਾਲੀ ਰੂਹਾਨੀ ਸ਼ਰਮਾ ਕਾਫੀ ਚਰਚਾ ਵਿੱਚ ਹੈ। ਦਰਅਸਲ ਉਸ ਦੀ ਫਿਲਮ ਆਗਰਾ ਦੇ ਕੁਝ ਸੀਨ ਇੰਟਰਨੈਟ ਤੇ ਲੀਕ ਹੋਏ ਹਨ। ਇਸ ਮੌਕੇ ਤੇ ਅਭਿਨੇਤਰੀ ਨੇ ਆਪਣਾ ਪੱਖ ਵੀ ਰੱਖਿਆ ਹੈ। ਰੂਹਾਨੀ ਆਪਣੀ ਬੋਲਡ ਲੁੱਕ ਕਰਕੇ ਜਾਣੀ ਜਾਂਦੀ ਹੈ। ਉਸ ਦੀ ਪਹਿਲੀ ਫਿਲਮ 2017 ਵਿੱਚ ਆਈ, ਜੋ ਤੇਲਗੂ ਵਿੱਚ ਸੀ। ਆਗਰਾ ਫਿਲਮ ਕੰਨੂ ਬਹਿਲ ਦੇ ਨਿਰਦੇਸ਼ਨ ਵਿੱਚ ਬਣੀ ਪਹਿਲੀ ਫਿਲਮ ਸੀ। ਮਈ 2023 ਵਿੱਚ ਰਿਲੀਜ਼ ਹੋਈ ਇਸ ਫਿਲਮ ਨੂੰ ਵੱਖ-ਵੱਖ ਅੰਤਰਰਾਸ਼ਟਰੀ ਫਿਲਮ ਫੈਸਟੀਵਲ ਦੇ ਵਿੱਚ ਵੀ ਦਿਖਾਇਆ ਗਿਆ ਸੀ। ਇਸ ਮੌਕੇ ਤੇ ਰੂਹਾਨੀ ਸ਼ਰਮਾ ਦਾ ਕਹਿਣਾ ਹੈ ਕਿ ਉਸ ਨੂੰ ਅਜਿਹੀਆਂ ਫਿਲਮਾਂ ਪਸੰਦ ਹਨ ਜਿਨ੍ਹਾਂ ਦੇ ਵਿੱਚ ਐਕਟਿੰਗ ਕਰਨ ਦਾ ਮੌਕਾ ਮਿਲੇ, ਜਿਸ ਕਰਕੇ ਉਹ ਹਮੇਸ਼ਾ ਹੀ ਉਹਨਾਂ ਫਿਲਮਾਂ ਦੀ ਚੋਣ ਕਰਦੀ ਹੈ ਜਿਨ੍ਹਾਂ ਦੇ ਵਿੱਚ ਉਸ ਨੂੰ ਕੁਝ ਕਰ ਦਿਖਾਉਣ ਦਾ ਮੌਕਾ ਮਿਲੇ। ਹਾਲ ਹੀ ਵਿੱਚ 38ਵਾਂ ਜਨਮ ਦਿਨ ਮਨਾਉਣ ਵਾਲੀ ਦੇਵੋਲੀਨਾ ਭੱਟਾਚਾਰੀਆ ਇਨ੍ਹੀਂ ਦਿਨੀਂ ਉਮੀਦ ਤੋਂ ਹੈ ਅਤੇ ਮਾਂ ਬਣਨ ਨੂੰ ਲੈ ਕੇ ਕਾਫੀ ਉਤਸ਼ਾਹਿਤ ਹੈ। ਉਸ ਦਾ ਕਹਿਣਾ ਹੈ ਕਿ ਉਹ ਪਹਿਲੇ ਬੱਚੇ ਦਾ ਸਵਾਗਤ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੈ। ਦੇਵੋਲੀਨਾ ਦਾ ਕਹਿਣਾ ਹੈ ਕਿ ਮੈਂ ਇਸ ਸਾਲ ਆਪਣੇ ਜਨਮ ਦਿਨ ਤੇ ਵੀ ਸ਼ੂਟਿੰਗ ਕੀਤੀ। ਆਮ ਤੌਰ ਤੇ ਮੈਂ ਆਪਣੇ ਪਰਿਵਾਰ, ਦੋਸਤਾਂ ਦੇ ਨਾਲ ਇਹ ਦਿਨ ਬਿਤਾਉਂਦੀ ਹਾਂ, ਪਰ ਇਸ ਸਾਲ ਮੈਂ ਆਪਣੇ ਨਾਟਕ ਛਠੀ ਮਈਆ ਕੀ ਬਿਟੀਆ ਦੇ ਸੈੱਟ ਤੇ ਬਿਤਾਉਣ ਲਈ ਉਤਸ਼ਾਹਿਤ ਸੀ। ਦੇਵੋਲੀਨਾ ਦਾ ਕਹਿਣਾ ਹੈ ਕਿ ਸੈੱਟ ਤੇ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਹੁੰਦੇ ਹਾਂ। ਇਸ ਦੇ ਨਾਲ ਹੀ ਮੇਰਾ ਜਨਮ ਦਿਨ ਵੀ ਇਸ ਸੈੱਟ ਤੇ ਖਾਸ ਰਿਹਾ। ਕੁਝ ਦਿਨ ਪਹਿਲਾਂ ਦੇਵੋਲੀਨਾ ਨੇ ਘਰ ਵਿੱਚ ਵਿਸ਼ੇਸ਼ ਪੂਜਾ ਦੇ ਨਾਲ ਆਪਣੀ ਪ੍ਰੈਗਨੈਂਸੀ ਦਾ ਐਲਾਨ ਵੀ ਕੀਤਾ ਸੀ। ਉਸ ਨੇ ਆਪਣੇ ਪਤੀ ਸ਼ਾਹ ਨਵਾਜ਼ ਸ਼ੇਖ ਦੀਆਂ ਕਈ ਤਸਵੀਰਾਂ ਦੇ ਨਾਲ ਇਸ ਬਾਰੇ ਜਾਣਕਾਰੀ ਦਿੱਤੀ। ਦੇਵੋਲੀਨਾ ਦਾ ਕਹਿਣਾ ਹੈ ਕਿ ਉਸ ਦੇ ਕੋਲ ਕਈ ਸੀਰੀਅਲ ਹਨ, ਪਰ ਉਹ ਚਾਹੁੰਦੀ ਹੈ ਕਿ ਵੱਖ-ਵੱਖ ਫਿਲਮਾਂ ਵੀ ਕਰੇ। ਵੈਬ ਸੀਰੀਜ਼ ਮਿਰਜ਼ਾਪੁਰ ਵਿੱਚ ਬੀਨਾ ਤ੍ਰਿਪਾਠੀ ਦੇ ਕਿਰਦਾਰ ਵਿੱਚ ਬੇਹੱਦ ਬੋਲਡ ਅੰਦਾਜ਼ ਵਿੱਚ ਨਜ਼ਰ ਆਈ ਰਸਿਕਾ ਦੁੱਗਲ ਨੇ ਹੁਣ ਮੀਨਾ ਕੁਮਾਰੀ ਦੀ ਜ਼ਿੰਦਗੀ ਤੇ ਵੱਡੇ ਪਰਦੇ ਤੇ ਨਿਭਾਉਣ ਦੀ ਇੱਛਾ ਪ੍ਰਗਟਾਈ ਹੈ। ਰਸਿਕਾ ਦਾ ਕਹਿਣਾ ਹੈ ਕਿ ਮੈਂ ਬਾਇਓਪਿਕ ਵਿੱਚ ਮੁੱਖ ਭੂਮਿਕਾ ਨਿਭਾਈ ਹੈ, ਕਿਉਂਕਿ ਅਜਿਹਾ ਕਿਰਦਾਰ ਨਿਭਾਉਣਾ ਦਿਲਚਸਪ ਹੈ। ਤੁਸੀਂ ਕਿਸੇ ਅਜਿਹੇ ਵਿਅਕਤੀ ਦੇ ਕਿਰਦਾਰ ਨੂੰ ਕਿਵੇਂ ਨਿਭਾ ਸਕਦੇ ਹੋ, ਇਸ ਬਾਰੇ 'ਚ ਹਰ ਕੋਈ ਪਹਿਲਾਂ ਤੋਂ ਹੀ ਬਹੁਤ ਕੁਝ ਜਾਣਦਾ ਹੋਵੇ ਤੇ ਜਿਨ੍ਹਾਂ ਦੀ ਇੱਕ ਵੱਖਰੀ ਪਛਾਣ ਹੋਵੇ। ਉਸ ਦਾ ਕਹਿਣਾ ਹੈ ਕਿ ਮੀਨਾ ਕੁਮਾਰੀ ਦੇ ਇਲਾਵਾ ਅੰਮ੍ਰਿਤਾ ਪ੍ਰੀਤਮ ਦੇ ਕਿਰਦਾਰ ਨੂੰ ਨਿਭਾਉਣ ਵਿੱਚ ਵੀ ਦਿਲਚਸਪੀ ਹੈ। ਲੰਬੇ ਸਮੇਂ ਤੋਂ ਮੇਰੀ ਇਹ ਇੱਛਾ ਹੈ ਕਿ ਮੈਂ ਅਜਿਹੀਆਂ ਫਿਲਮਾਂ ਕਰਾਂ ਜਿਨ੍ਹਾਂ ਨੂੰ ਲੋਕ ਰਹਿੰਦੀ ਦੁਨੀਆ ਤੱਕ ਯਾਦ ਕਰਨ। ਉਸ ਦਾ ਕਹਿਣਾ ਹੈ ਕਿ ਮੈਨੂੰ ਉਮੀਦ ਹੈ ਕਿ ਕੋਈ ਕਾਸਟ ਕਰੇਗਾ ਤਾਂ, ਪਰ ਜੇਕਰ ਮੀਨਾ ਕੁਮਾਰੀ ਦੇ ਕਿਰਦਾਰ ਵਿੱਚ ਕੋਈ ਅਦਾਕਾਰਾ ਹੁੰਦੀ ਤਾਂ ਮੈਨੂੰ ਲੱਗਦਾ ਹੈ ਕਿ ਉਹ ਮੈਂ ਹੁੰਦੀ। ਹਾਲ ਹੀ ਵਿੱਚ ਮੇਲਬਰਨ ਦੇ ਭਾਰਤੀ ਫਿਲਮ ਮਹਾਉਤਸਵ ਵਿੱਚ ਸਨਮਾਨਿਤ ਕੀਤਾ ਗਿਆ। ਰਸਿਕਾ ਦਾ ਕਹਿਣਾ ਹੈ ਕਿ ਇਹ ਇੱਕ ਅਦਾਕਾਰਾ ਦੇ ਰੂਪ ਵਿੱਚ ਆਪਣੇ ਕੈਰੀਅਰ ਦੌਰਾਨ ਬਹੁਤ ਮੁਸ਼ਕਲਾਂ ਨੂੰ ਚੁਣਨਾ ਪੈਂਦਾ ਹੈ। ਕੋਈ ਵੀ ਵਿਅਕਤੀ ਹਮੇਸ਼ਾ ਆਪਣੇ ਬਦਲਾਂ ਤੇ ਦੁਬਾਰਾ ਵਿਚਾਰ ਕਰਦਾ ਹੈ, ਕਿਉਂਕਿ ਇਸ ਦਾ ਕੋਈ ਮਾਪਦੰਡ ਨਹੀਂ ਹੁੰਦਾ। ਰਸਿਕਾ ਦੁੱਗਲ ਦਾ ਕਹਿਣਾ ਹੈ ਕਿ ਉਸ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ, ਇਸ ਦੇ ਨਾਲ ਸਟੇਜ ਸ਼ੋਅ ਅਤੇ ਟੀਵੀ ਸੀਰੀਅਲ ਵੀ ਕਰ ਰਹੀ ਹੈ। ਬਹੁਤ ਸਾਰੀਆਂ ਐਡ ਫਿਲਮਾਂ ਵੀ ਹਨ।
ਦੱਖਣੀ ਭਾਰਤੀ ਫਿਲਮਾਂ ਦੀ ਮਸ਼ਹੂਰ ਅਦਾਕਾਰਾ ਲਕਸ਼ਮੀ ਮਾਂਚੂ ਬਾਲੀਵੁੱਡ ਫਿਲਮ ਡਿਪਾਰਟਮੈਂਟ ਵਿੱਚ ਵੀ ਨਜ਼ਰ ਆ ਚੁੱਕੀ ਹੈ। ਲਕਸ਼ਮੀ ਨੇ ਮਲਿਆਲਮ ਫਿਲਮ ਇੰਡਸਟਰੀ ਵਿੱਚ ਔਰਤਾਂ ਲਈ ਜਿਨਸੀ ਸ਼ੋਸ਼ਣ ਬਾਰੇ ਆਈ ਜਸਟਿਸ ਹੇਮਾ ਕਮੇਟੀ ਦੀ ਸਨਸਨੀਖੇਜ਼ ਰਿਪੋਰਟ ਤੇ ਪ੍ਰਤੀਕਿਰਿਆ ਦਿੱਤੀ ਹੈ। ਮਾਂਚੂ ਨੇ, ਜਿਸ ਨੇ ਹਾਲ ਹੀ ਵਿੱਚ ਮੋਹਨ ਲਾਲ ਨਾਲ ਫਿਲਮ ਮਾਨਸਟਰ ਨਾਲ ਮਲਿਆਲਮ ਫਿਲਮਾਂ ਵਿੱਚ ਡੈਬਿਊ ਕੀਤਾ, ਉਸ ਬਾਰੇ ਕਹਿਣਾ ਹੈ ਕਿ ਫਿਲਮ ਉਦਯੋਗ ਔਰਤਾਂ ਪ੍ਰਤੀ ਨਿਰਪੱਖ ਨਹੀਂ ਹੈ। ਉਸ ਨੇ ਸਾਰਿਆਂ ਨੂੰ ਗਲਤ ਦੇ ਖਿਲਾਫ ਖੜ੍ਹੇ ਹੋਣ ਦਾ ਸੱਦਾ ਦਿੱਤਾ ਹੈ। ਉਸ ਦਾ ਕਹਿਣਾ ਹੈ ਕਿ ਮੈਂ ਉਹਨਾਂ ਔਰਤਾਂ ਦੇ ਨਾਲ ਖੜ੍ਹੀ ਹਾਂ ਜਿਨ੍ਹਾਂ ਨੂੰ ਸਿਰਫ ਇਸ ਲਈ ਸਾੜ ਦਿੱਤਾ ਗਿਆ ਕਿਉਂਕਿ ਉਹਨਾਂ ਦੇ ਕੋਲ ਆਵਾਜ਼ ਸੀ। ਪੂਰਾ ਮੀ ਟੂ ਅੰਦੋਲਨ ਇੱਕ ਔਰਤ ਦੇ ਇਸ ਫੈਸਲੇ ਨਾਲ ਸ਼ੁਰੂ ਹੋਇਆ ਕਿ ਹੁਣ ਬਹੁਤ ਹੋ ਗਿਆ। ਇੱਕ ਆਵਾਜ਼ ਲੱਖਾਂ ਲੋਕਾਂ ਤੱਕ ਪੁੱਜੀ ਅਤੇ ਲੱਖਾਂ ਲੋਕਾਂ ਨੂੰ ਆਵਾਜ਼ ਦਿੱਤੀ, ਉਹ ਸਾਹਮਣੇ ਆ ਕੇ ਆਪਣੀ ਗੱਲ ਕਹਿ ਸਕੀਆਂ। ਲਕਸ਼ਮੀ ਨੇ ਇਹ ਵੀ ਕਿਹਾ ਹੈ ਕਿ ਮਲਿਆਲਮ ਫਿਲਮ ਉਦਯੋਗ ਕਰਦੇ ਸਮੇਂ ਉਸ ਨੂੰ ਕਿਸੇ ਵੀ ਨੈਗੇਟਿਵ ਚੀਜ਼ ਦਾ ਸਾਹਮਣਾ ਨਹੀਂ ਕਰਨਾ ਪਿਆ। ਹਾਲਾਂਕਿ ਉਸ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਇਸ ਦਾ ਮਤਲਬ ਇਹ ਨਹੀਂ ਕਿ ਉਹ ਇਸ ਖੇਤਰ ਦੇ ਵਿੱਚ ਕੁਝ ਲੋਕ ਤੁਹਾਨੂੰ ਪਰੇਸ਼ਾਨ ਕਰਨਗੇ ਅਤੇ ਸੋਚਣਗੇ ਕਿ ਤੁਸੀਂ ਇਸ ਦੇ ਬਾਰੇ 'ਚ ਗੱਲ ਨਹੀਂ ਕਰੋਗੇ। ਤੁਹਾਨੂੰ ਨਾ ਕਹਿਣ ਦੇ ਕਲਾਤਮਕ ਤਰੀਕੇ ਸਿੱਖਣੇ ਹੋਣਗੇ। ਰਾਜਕੁਮਾਰ ਰਾਓ ਦੀ ਪਤਨੀ ਪੱਤਰਲੇਖਾ ਨੂੰ ਪਿਛਲੀ ਵਾਰ ਫਿਲਮ ਵਾਇਲਡ ਵਾਇਲਡ ਪੰਜਾਬ ਵਿੱਚ ਦੇਖਿਆ ਗਿਆ ਸੀ। ਇਸ ਵਿੱਚ ਵਰੁਣ ਸ਼ਰਮਾ, ਜੱਸੀ ਗਿੱਲ, ਸੰਨੀ ਸਿੰਘ, ਮਨਜੋਤ ਸਿੰਘ ਅਤੇ ਇਸ਼ਿਤਾ ਰਾਜ ਸ਼ਰਮਾ ਵੀ ਨਜ਼ਰ ਆਏ। ਹੁਣ ਜੇ ਉਸਨੇ ਆਪਣੀ ਪ੍ਰੈਗਨੈਂਸੀ ਨੂੰ ਲੈ ਕੇ ਫੈਲਣ ਵਾਲੀਆਂ ਅਫਵਾਹਾਂ ਤੇ ਗੱਲ ਕੀਤੀ ਹੈ। ਉਸ ਦਾ ਕਹਿਣਾ ਹੈ ਕਿ ਜਦੋਂ ਕੋਈ ਉਸ ਦੀ ਪ੍ਰੈਗਨੈਂਸੀ ਦੀ ਝੂਠੀ ਖਬਰ ਫੈਲਾਉਂਦਾ ਹੈ ਤਾਂ ਇਹ ਗੱਲ ਉਸ ਨੂੰ ਪਰੇਸ਼ਾਨ ਕਰਦੀ ਹੈ। ਉਸ ਦਾ ਕਹਿਣਾ ਹੈ ਕਿ ਇਸ ਦੀ ਵਜ੍ਹਾ ਨਾਲ ਉਹ ਕਈ ਵਾਰ ਅੱਗੇ ਪੇਸ਼ ਹੋਣ ਤੋਂ ਵੀ ਝਿਜਕਦੀ ਹੈ। ਅਜਿਹਾ ਇੱਕ ਵਾਰ ਨਹੀਂ ਹੋਇਆ, ਸਗੋਂ ਕਈ ਵਾਰ ਹੋ ਚੁੱਕਾ ਹੈ। ਜ਼ਿਕਰਯੋਗ ਹੈ ਕਿ ਰਾਜਕੁਮਾਰ ਰਾਓ ਅਤੇ ਪੱਤਰਲੇਖਾ ਨੇ 15 ਨਵੰਬਰ 2021 ਨੂੰ ਵਿਆਹ ਕੀਤਾ ਸੀ। ਵਿਆਹ ਤੋਂ ਪਹਿਲਾਂ ਦੋਵੇਂ ਫਿਲਮ ਸਿਟੀ ਲਾਈਟਸ ਵਿੱਚ ਇਕੱਠੇ ਨਜ਼ਰ ਆਏ ਸਨ। ਜਲਦ ਹੀ ਪੱਤਰਲੇਖਾ ਦੀ ਵੈਬ ਸੀਰੀਜ਼ IC 814 ਦਾ ਕੰਧਾਰ ਹਾਈਜੈਕ, ਜੋ ਸੱਚੀ ਘਟਨਾ ਤੇ ਆਧਾਰਿਤ ਹੈ। ਪੱਤਰਲੇਖਾ ਦਾ ਕਹਿਣਾ ਹੈ ਕਿ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜੋ ਮੈਂ ਕਰ ਰਹੀ ਹਾਂ, ਪਰ ਅਜਿਹੀਆਂ ਖਬਰਾਂ ਸੁਣ ਕੇ ਬਹੁਤ ਵਾਰ ਹਾਸਾ ਆਉਂਦਾ ਹੈ। ਸ਼ਰਧਾ ਕਪੂਰ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਆਪਣੇ ਤੇਜ਼ੀ ਨਾਲ ਵਧਦੇ ਫਾਲੋਅਰਜ਼ ਕਾਰਨ ਸੁਰਖੀਆਂ ਦੇ ਵਿੱਚ ਹੈ। ਹਾਲ ਹੀ ਰਿਲੀਜ਼ ਹੋਈ ਉਸ ਦੀ ਡਰਾਉਣੀ ਫਿਲਮ ਇਸਤਰੀ 2 ਦੀ ਸਫਲਤਾ ਤੋਂ ਬਾਅਦ ਉਸ ਦੀ ਪਪੂਲੈਰਿਟੀ ਸੱਤਵੇਂ ਅਸਮਾਨ ਤੇ ਪੁੱਜ ਗਈ ਹੈ। ਇੰਸਟਾਗ੍ਰਾਮ ਦੀ ਗੱਲ ਕਰੀਏ ਤਾਂ ਸ਼ਰਧਾ ਦੇ ਫਾਲੋਅਰਜ਼ ਦੇ ਮਾਮਲੇ ਵਿੱਚ ਪ੍ਰਧਾਨ ਮੰਤਰੀ ਮੋਦੀ ਤੋਂ ਬਾਅਦ ਚੋਪੜਾ ਨੂੰ ਵੀ ਪਿੱਛੇ ਛੱਡ ਦਿੱਤਾ। ਇੰਸਟਾਗ੍ਰਾਮ ਤੇ ਭਾਰਤ ਦੇ ਟੌਪ ਸੈਲੀਬ੍ਰਿਟੀਜ਼ ਦੀ ਗੱਲ ਕਰੀਏ ਤਾਂ ਉਹ ਹਨ ਨੰਬਰ 1 ਵਿਰਾਟ ਕੋਹਲੀ, ਦੂਜੇ ਨੰਬਰ ਤੇ ਸ਼ਰਧਾ ਕਪੂਰ ਦਾ ਨਾਂ ਆਉਂਦਾ ਹੈ। ਉਸ ਤੋਂ ਬਾਅਦ ਪ੍ਰਿਯੰਕਾ ਚੋਪੜਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਆਲੀਆ ਭੱਟ, ਕੈਟਰੀਨਾ ਕੈਫ ਆਦਿ ਕ੍ਰਮਵਾਰ ਹਨ। ਬਾਲੀਵੁੱਡ ਦੇ ਬਹੁਤ ਸਾਰੇ ਫਿਲਮ ਸਟਾਰਾਂ ਦਾ ਕਹਿਣਾ ਹੈ ਕਿ ਅਜਿਹਾ ਕੀ ਕੀਤਾ ਸ਼ਰਧਾ ਕਪੂਰ ਨੇ ਕਿ ਉਹ ਟੌਪ ਸਟਾਰ ਬਣ ਗਈ। ਹਰ ਕੋਈ ਜਾਣਨ ਲਈ ਕਾਹਲਾ ਹੈ ਕਿ ਸ਼ਰਧਾ ਨੂੰ ਇੰਨੇ ਜ਼ਿਆਦਾ ਫਾਲੋਅਰਜ਼ ਮਿਲਣ ਦਾ ਕਾਰਨ ਕੀ ਹੈ।
ਦਰਅਸਲ ਬਾਲੀਵੁੱਡ ਦੇ ਖਲਨਾਇਕ ਸ਼ਕਤੀ ਕਪੂਰ ਦੀ ਬੇਟੀ ਸ਼ਰਧਾ ਨੂੰ ਅਦਾਕਾਰੀ ਵਿਰਾਸਤ ਵਿੱਚ ਮਿਲੀ ਹੈ, ਪਰ ਉਸ ਦਾ ਅੰਦਾਜ਼ ਹਰ ਕਿਸੇ ਨੂੰ ਪ੍ਰਭਾਵਿਤ ਕਰਦਾ ਹੈ। ਹਮੇਸ਼ਾ ਖੁਸ਼ ਰਹਿਣ ਵਾਲੀ ਸ਼ਰਧਾ ਕਪੂਰ ਦੀ ਸਭ ਤੋਂ ਵੱਡੀ ਇਹ ਖੂਬੀ ਹੈ ਕਿ ਉਹ ਹਮੇਸ਼ਾ ਸਾਦਗੀ ਵਿੱਚ ਰਹਿੰਦੀ ਹੈ ਅਤੇ ਸਾਦਾ ਜੀਵਨ ਸ਼ੈਲੀ ਪਸੰਦ ਕਰਦੀ ਹੈ। ਚਮਕ ਦਮਕ ਵਾਲੀਆਂ ਪਾਰਟੀਆਂ ਤੋਂ ਹਮੇਸ਼ਾ ਦੂਰ ਰਹੀ ਹੈ। ਸ਼ਰਧਾ ਦਾ ਕਹਿਣਾ ਹੈ ਕਿ ਬੇਸ਼ੱਕ ਉਹ ਇੰਨੀ ਵੱਡੀ ਹੋ ਗਈ ਹੈ, ਪਰ ਅੱਜ ਵੀ ਉਹ ਆਪਣੇ ਮਾਤਾ-ਪਿਤਾ ਦੇ ਨਾਲ ਰਹਿੰਦੀ ਹੈ ਅਤੇ ਉਹ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਹੈ, ਜਿਸ ਕਰਕੇ ਅਜਿਹੇ ਫਾਲੋਅਰਜ਼ ਵਧੇ ਹਨ। ਭਾਰਤ ਵਿੱਚ ਅਮੇਜ਼ਨ ਪ੍ਰਾਈਮ ਦੀ ਪ੍ਰਮੁੱਖ ਵੈਬ ਸੀਰੀਜ਼ ਪੰਚਾਇਤ ਵੀ ਰਹੀ ਹੈ। ਇਸ ਦਾ ਤੀਜਾ ਸੀਜ਼ਨ ਮਈ ਵਿੱਚ ਰਿਲੀਜ਼ ਹੋਇਆ ਸੀ। ਉਸ ਨੂੰ ਮਿਲੇ ਵਧੀਆ ਰਿਸਪਾਂਸ ਦੇ ਚੱਲਦਿਆਂ ਉਸ ਦੇ ਅਗਲੇ ਸੀਜ਼ਨ ਦੀ ਤਿਆਰੀ ਸ਼ੁਰੂ ਹੈ। ਚੌਥੇ ਸੀਜ਼ਨ ਵਿੱਚ ਦੋ ਨਵੇਂ ਕਿਰਦਾਰ ਸ਼ੋਅ ਨਾਲ ਜੁੜਨਗੇ। ਚੌਥੇ ਸੀਜ਼ਨ ਦੇ ਲਈ ਮੱਧ ਪ੍ਰਦੇਸ਼ ਵਿੱਚ ਬਾਰਿਸ਼ ਖਤਮ ਹੋਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਉੱਥੇ ਮੁੰਬਈ ਦੇ ਵਿੱਚ ਪ੍ਰੀ ਪ੍ਰੋਡਕਸ਼ਨ ਦਾ ਕੰਮ ਸ਼ੁਰੂ ਹੈ। ਸੂਤਰਾਂ ਦਾ ਕਹਿਣਾ ਹੈ ਕਿ ਚੌਥਾ ਸੀਜ਼ਨ ਵੀ ਇਲੈਕਸ਼ਨ ਦੇ ਇਰਦ-ਗਿਰਦ ਰਹੇਗਾ। ਚੌਥੇ ਸੀਜ਼ਨ ਵਿੱਚ ਮੂਲ ਰੂਪ ਵਿੱਚ ਤਿੰਨ ਟਰੈਕ ਚੱਲਣਗੇ। ਇੱਕ ਤਾਂ ਚੋਣਾਂ, ਦੂਜਾ ਪੰਚਾਇਤ ਸਕੱਤਰ, ਤੀਸਰਾ ਚੋਣ ਨੂੰ ਲੈ ਕੇ ਆਦਿ ਹਨ। ਮੇਕਰਜ਼ ਦਾ ਕਹਿਣਾ ਹੈ ਕਿ ਇਸ ਸੀਰੀਜ਼ ਦੇ ਵਿੱਚ ਹੋਰ ਵੀ ਬਹੁਤ ਸਾਰੇ ਕਿਰਦਾਰ ਆਉਣਗੇ। ਇਸ ਦੇ ਹਿੱਟ ਜਾਣ ਦਾ ਮੁੱਖ ਕਾਰਨ ਹੈ ਕਿ ਅਸੀਂ ਲੋਕਲ ਕਹਾਣੀ ਲਈ ਹੈ, ਜਿਸ ਨੂੰ ਲੋਕ ਬਹੁਤ ਪਸੰਦ ਕਰ ਰਹੇ ਹਨ। ਅਸੀਂ ਚਾਹੁੰਦੇ ਹਾਂ ਕਿ ਇਹ ਸੀਜ਼ਨ ਲਗਾਤਾਰ ਚੱਲਦਾ ਰਹੇ। ਇਹ ਵੀ ਪਤਾ ਲੱਗਾ ਹੈ ਕਿ ਚੌਥੀ ਸੀਜ਼ਨ ਦੇ ਵਿੱਚ ਕਈ ਗੀਤਾਂ ਨੂੰ ਵੀ ਇਸ ਵਿੱਚ ਸ਼ਾਮਲ ਕੀਤਾ ਗਿਆ ਹੈ। ਰਾਮਚਰਨ ਪਿਛਲੇ ਲੰਬੇ ਸਮੇਂ ਤੋਂ ਆਪਣੀ ਫਿਲਮ ਗੇਮ ਚੇਂਜਰ ਨੂੰ ਲੈ ਕੇ ਕਾਫੀ ਚਰਚਾ ਵਿੱਚ ਹਨ। ਐਸ ਸ਼ੰਕਰ ਦੇ ਨਿਰਦੇਸ਼ਨ 'ਚ ਬਣੀ ਇਸ ਫਿਲਮ ਵਿੱਚ ਰਾਮਚਰਨ ਦੀ ਜੋੜੀ ਕਿਆਰਾ ਅਡਵਾਨੀ ਦੇ ਨਾਲ ਰਹੀ ਹੈ। ਇਹ ਫਿਲਮ 20 ਦਸੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ, ਲੇਕਿਨ ਖਬਰ ਹੈ ਕਿ ਨਿਰਮਾਤਾ ਨੇ ਫਿਲਮ ਦੀ ਰਿਲੀਜ਼ ਨੂੰ ਅਗਲੇ ਸਾਲ ਤੱਕ ਟਾਲ ਦਿੱਤਾ। ਕਿਹਾ ਜਾ ਰਿਹਾ ਹੈ ਕਿ ਫਿਲਮ ਗੇਮ ਚੇਂਜਰ ਦੇ ਲਈ ਹੁਣ ਦਰਸ਼ਕਾਂ ਨੂੰ ਲੰਬਾ ਇੰਤਜ਼ਾਰ ਕਰਨਾ ਹੋਵੇਗਾ। ਇਹ ਫਿਲਮ ਅਗਲੇ ਸਾਲ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ, ਕਿਉਂਕਿ ਰਾਮਚਰਨ ਦੇ ਕੁਝ ਹਿੱਸਿਆਂ ਨੂੰ ਫਿਰ ਤੋਂ ਸ਼ੂਟ ਕੀਤਾ ਜਾ ਰਿਹਾ ਹੈ। ਜਦੋਂ ਕਿ ਪੋਸਟ ਪ੍ਰੋਡਕਸ਼ਨ ਟੀਮ ਦਾ ਕਹਿਣਾ ਹੈ ਕਿ ਅਜਿਹੀ ਕੋਈ ਸੱਚਾਈ ਨਹੀਂ ਕਿ ਰਾਮ ਦੇ ਕੁਝ ਸੀਨ ਸ਼ੂਟ ਕੀਤੇ ਜਾ ਰਹੇ ਹਨ। ਅਜਿਹਾ ਕੁਝ ਵੀ ਨਹੀਂ ਹੈ। ਇਸ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ। ਰਾਮਚਰਨ ਅਤੇ ਕਿਆਰਾ ਦੇ ਨਾਲ ਅੰਜਲੀ, ਐਸ.ਜੇ. ਸੂਰਿਆ, ਜੈਰਾਮ, ਸੁਨੀਲ, ਸ਼੍ਰੀਕਾਂਤ ਅਤੇ ਨਾਸਰ ਵਰਗੇ ਇਸ ਫਿਲਮ ਦੇ ਵਿੱਚ ਕਲਾਕਾਰ ਹਨ। ਰਾਮਚਰਨ ਦਾ ਕਹਿਣਾ ਹੈ ਕਿ ਕਿਆਰਾ ਅਡਵਾਨੀ ਬਹੁਤ ਹੀ ਵਧੀਆ ਕਲਾਕਾਰ ਹੈ। ਉਹਨਾਂ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ ਹੈ। ਮੇਰੇ ਕੋਲ ਹੋਰ ਬਹੁਤ ਸਾਰੀਆਂ ਫਿਲਮਾਂ ਹਨ ਜਿਸ ਦੀ ਮੈਂ ਸ਼ੂਟਿੰਗ ਕਰ ਰਿਹਾ ਹਾਂ। ਜੇਲਰ ਅਤੇ ਲਾਲ ਸਲਾਮ ਦੀ ਸਫਲਤਾ ਤੋਂ ਬਾਅਦ ਰਜਨੀਕਾਂਤ ਹੁਣ ਫਿਲਮ ਕੁਲੀ ਜ਼ਰੀਏ ਦਰਸ਼ਕਾਂ ਦਾ ਮਨੋਰੰਜਨ ਕਰਦੇ ਨਜ਼ਰ ਆਉਣਗੇ। ਇਸ ਫਿਲਮ ਦੇ ਵਿੱਚ ਕਮਲ ਹਸਨ ਦੀ ਬੇਟੀ ਐਕਟਰੈਸ ਸ਼ਰੂਤੀ ਹਸਨ ਅਹਿਮ ਕਿਰਦਾਰ ਵਿੱਚ ਦਿਖਾਈ ਦੇਵੇਗੀ। ਇਸ ਫਿਲਮ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆਈ ਹੈ ਕਿ ਰਜਨੀਕਾਂਤ ਦੀ ਕੁਲੀ ਵਿੱਚ ਆਮੀਰ ਖਾਨ ਮਹਿਮਾਨ ਦੀ ਭੂਮਿਕਾ ਨਿਭਾਉਣਗੇ।
ਨਿਰਮਾਤਾ ਅਤੇ ਆਮੀਰ ਖਾਨ ਵਿਚਕਾਰ ਗੱਲਬਾਤ ਜਾਰੀ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਇਸ ਫਿਲਮ ਦੀ ਕਹਾਣੀ ਬਹੁਤ ਪਸੰਦ ਆਈ, ਜਿਸ ਕਰਕੇ ਉਹਨਾਂ ਨੇ ਹਾਂ ਕਰ ਦਿੱਤੀ। ਪਹਿਲਾਂ ਇਸ ਫਿਲਮ ਦੇ ਬਾਰੇ ਸ਼ਾਹਰੁਖ ਖਾਨ ਜਾਂ ਰਣਵੀਰ ਸਿੰਘ ਨੂੰ ਸ਼ਾਮਲ ਕਰਨ ਬਾਰੇ ਖਬਰਾਂ ਆਈਆਂ ਸਨ, ਪਰ ਹੁਣ ਨਿਰਮਾਤਾ ਦਾ ਕਹਿਣਾ ਹੈ ਕਿ ਆਮੀਰ ਖਾਨ ਨੇ ਲਗਭਗ ਇਸ ਫਿਲਮ ਨੂੰ ਹਾਂ ਕਹਿ ਦਿੱਤੀ ਹੈ। ਕਲਾਨਿਧੀ ਮਾਰਨ ਇਸ ਫਿਲਮ ਦੇ ਨਿਰਮਾਤਾ ਹਨ। ਫਿਲਮ ਦੀ ਕਹਾਣੀ ਲੋਕੇਸ਼ ਚੰਦੂ ਲਿਖ ਰਹੇ ਹਨ। ਇਸ ਫਿਲਮ ਦੇ ਵਿੱਚ ਰਜਨੀਕਾਂਤ ਅਤੇ ਆਮੀਰ ਖਾਨ ਦੇ ਇਲਾਵਾ ਸੱਤਿਆਰਾਜ, ਉਪਿੰਦਰ, ਮਹਿੰਦਰ ਅਤੇ ਰਚਿਤਾ ਰਾਮ ਜਿਹੇ ਕਲਾਕਾਰ ਵੀ ਨਜ਼ਰ ਆਉਣਗੇ। ਇਹ ਫਿਲਮ ਅਗਲੇ ਸਾਲ ਸਿਨੇਮਾ ਘਰਾਂ ਵਿੱਚ ਲੱਗੇਗੀ। ਵੈਬ ਸੀਰੀਜ਼ ਦਾ ਫੇਮ ਗੇਮ ਰਾਹੀਂ ਡਿਜੀਟਲ ਪਲੇਟਫਾਰਮ ਤੇ ਐਂਟਰੀ ਕਰਨ ਦੇ ਬਾਅਦ ਮਾਧੁਰੀ ਦੀਕਸ਼ਿਤ ਇੱਕ ਹੋਰ ਸੀਰੀਜ਼ ਕਰਨ ਦੀ ਤਿਆਰੀ ਵਿੱਚ ਹੈ। ਖਬਰਾਂ ਦਾ ਕਹਿਣਾ ਹੈ ਕਿ ਉਹ ਸਾਈਕੋਲੋਜੀਕਲ ਥ੍ਰਿਲਰ ਵਿੱਚ ਸੀਰੀਅਲ ਕਿਲਰ ਦੀ ਭੂਮਿਕਾ ਨਿਭਾਉਣ ਦੀ ਗੱਲਬਾਤ ਕਰ ਰਹੀ ਹੈ। ਇਸ ਸ਼ੋਅ ਨੂੰ ਨਾਗੇਸ਼ ਕੁਕਨੂਰ ਡਾਇਰੈਕਟ ਕਰਨਗੇ। ਸ਼ੋਅ ਦਾ ਸਿਰਲੇਖ ਮਿਸਿਜ਼ ਦੇਸ਼ਪਾਂਡੇ ਹੈ। ਸੂਤਰਾਂ ਦਾ ਕਹਿਣਾ ਹੈ ਕਿ ਸ਼ੋਅ ਦੀ ਕਹਾਣੀ ਕੁਝ ਇਸ ਤਰ੍ਹਾਂ ਦੀ ਹੈ ਕਿ ਪੁਲਿਸ ਕਿਵੇਂ ਇੱਕ ਸੀਰੀਅਲ ਕਿਲਰ ਨੂੰ ਕੰਮ ਤੇ ਰੱਖਦੀ ਹੈ ਅਤੇ ਦੂਸਰੇ ਸੀਰੀਅਲ ਕਿਲਰ ਦੇ ਤੌਰ ਤਰੀਕਿਆਂ ਨੂੰ ਸਮਝਣ ਅਤੇ ਉਸ ਨੂੰ ਫੜਨ ਦੇ ਲਈ ਉਸ ਦੇ ਦਿਮਾਗ ਦਾ ਇਸਤੇਮਾਲ ਕਰਦੀ ਹੈ। ਇਹ ਸ਼ੋਅ ਇੱਕ ਅਜਿਹੀ ਫ੍ਰੈਂਚ ਸੀਰੀਜ਼ ਦਾ ਰੀਮੇਕ ਹੈ। ਜੇਕਰ ਸਭ ਕੁਝ ਯੋਜਨਾ ਅਨੁਸਾਰ ਹੋਇਆ ਤਾਂ ਸ਼ੋਅ ਦੀ ਸ਼ੂਟਿੰਗ ਜਲਦ ਸ਼ੁਰੂ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਇਸ ਸ਼ੋਅ ਦੇ ਲਈ ਕਾਸਟਿੰਗ ਚੱਲ ਰਹੀ ਹੈ। ਇਸ ਸ਼ੋਅ ਤੋਂ ਇਲਾਵਾ ਨਾਗੇਸ਼ ਨੇ ਰਾਜੀਵ ਗਾਂਧੀ ਹੱਤਿਆਕਾਂਡ ਦੀ ਜਾਂਚ ਤੇ ਆਧਾਰਿਤ ਸ਼ੋਅ ਦਾ ਵੀ ਨਿਰਦੇਸ਼ਨ ਕੀਤਾ ਹੈ। ਪੰਜਾਬੀ ਫਿਲਮਾਂ ਦੇ ਗਾਇਕ ਅਤੇ ਅਦਾਕਾਰ ਐਮੀ ਵਿਰਕ ਕਾਫੀ ਵਧੀਆ ਕਲਾਕਾਰ ਹਨ। ਐਮੀ ਵਿਰਕ ਦਾ ਕਹਿਣਾ ਹੈ ਕਿ ਉਸ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਦੇ ਆਫਰ ਆ ਰਹੇ ਹਨ, ਪਰ ਉਹ ਅਜਿਹੀ ਫਿਲਮ ਕਰਦੇ ਹਨ ਜਿਨ੍ਹਾਂ ਵਿੱਚ ਉਸ ਨੂੰ ਕੁਝ ਕਰ ਦਿਖਾਉਣ ਦਾ ਮੌਕਾ ਮਿਲੇ ਅਤੇ ਲੋਕ ਮਨੋਰੰਜਨ ਪ੍ਰਾਪਤ ਕਰਨ। ਮੈਨੂੰ ਰੋਜ਼ ਹੀ ਸਕ੍ਰਿਪਟ ਆ ਰਹੀ ਹੈ। ਮੈਂ ਇੱਥੇ ਜ਼ਿਆਦਾ ਲੋਕਾਂ ਨੂੰ ਨਹੀਂ ਜਾਣਦਾ। ਪੰਜਾਬ 'ਚ ਗਾਣੇ ਬਣਾਉਂਦੇ ਸਮੇਂ ਅਸੀਂ ਦੇਖਦੇ ਹਾਂ ਕਿ ਜੇਕਰ ਮੇਰਾ ਨਾਂ ਠੀਕ-ਠਾਕ ਹੈ ਤਾਂ ਪ੍ਰੋਡਕਸ਼ਨ ਕੰਪਨੀ ਚੰਗੀ ਹੈ ਤਾਂ ਮੇਰੇ ਨਾਲ ਨਵਾਂ ਮਿਊਜ਼ਿਕ ਡਾਇਰੈਕਟਰ ਤੇ ਵੀਡੀਓ ਡਾਇਰੈਕਟਰ ਨਵਾਂ ਚੱਲ ਜਾਵੇਗਾ। ਫਿਲਮਾਂ ਵਿੱਚ ਵੀ ਮੇਰੇ ਲਈ ਉਹੀ ਮਾਪਦੰਡ ਹੈ। ਇੱਥੇ ਵੀ ਡਾਇਰੈਕਟਰ, ਲੇਖਕ, ਪ੍ਰੋਡਕਸ਼ਨ ਹਾਊਸ ਤੇ ਹੀਰੋ 'ਚੋਂ ਜੇਕਰ ਦੋ ਬੰਦੇ ਤਕੜੇ ਹੋਣ ਤਾਂ ਪ੍ਰੋਜੈਕਟ ਚੱਲ ਜਾਂਦੇ ਹਨ। ਹੁਣ ਮੇਰੀ ਇਹ ਯੋਜਨਾ ਹੈ ਕਿ ਉਹੀ ਕੰਮ ਕਰਾਂ ਜਿਸ ਵਿੱਚ ਘੱਟੋ-ਘੱਟ ਪ੍ਰੋਡਕਸ਼ਨ ਹਾਊਸ ਵੱਡਾ ਹੋਵੇ, ਡਾਇਰੈਕਟਰ ਅਤੇ ਲੇਖਕ ਨਵੇਂ ਵੀ ਹੋਣਗੇ ਤਾਂ ਵੀ ਚੱਲ ਜਾਵੇਗਾ। ਐਮੀ ਵਿਰਕ ਦਾ ਕਹਿਣਾ ਹੈ ਕਿ ਮੈਨੂੰ ਹਿੰਦੀ ਫਿਲਮਾਂ ਦੇ ਕਾਫੀ ਆਫਰ ਆ ਰਹੇ ਹਨ ਅਤੇ ਮੈਂ ਕਰ ਰਿਹਾ ਹਾਂ, ਪਰ ਮੈਂ ਚਾਹੁੰਦਾ ਹਾਂ ਕਿ ਪੰਜਾਬੀ ਫਿਲਮਾਂ ਪਹਿਲ ਦੇ ਆਧਾਰ ਤੇ ਕਰਾਂ। ਐਮੀ ਵਿਰਕ ਦਾ ਕਹਿਣਾ ਹੈ ਕਿ ਮੇਰੇ ਕੰਮ ਦੀ ਤਾਪਸੀ ਪੰਨੂ, ਅਦਿੱਤਿਆ ਸੀਲ, ਫਰਦੀਨ ਖਾਨ, ਅਕਸ਼ੇ ਕੁਮਾਰ ਸਾਰਿਆਂ ਨੇ ਤਾਰੀਫ ਕੀਤੀ ਹੈ। ਡਾਇਰੈਕਟਰ ਅਨੁਭਵ ਸਿਨਹਾ ਨੇ ਵੈਬ ਸੀਰੀਜ਼ IC 814 ਦਾ ਕੰਧਾਰ ਹਾਈਜੈਕ ਦੇ ਜ਼ਰੀਏ OTT ਤੇ ਡੈਬਿਊ ਕੀਤਾ ਹੈ। ਇਹ ਸੀਰੀਜ਼ 1999 ਵਿੱਚ ਇੰਡੀਅਨ ਏਅਰਲਾਈਨ ਦੀ ਫਲਾਈਟ IC 814 ਦੇ ਹਾਈਜੈਕ ਤੇ ਆਧਾਰਿਤ ਹੈ। 19 ਅਗਸਤ ਨੂੰ ਇਹ ਨੈਟਫਲਿਕਸ ਤੇ ਰਿਲੀਜ਼ ਹੋਈ ਹੈ। ਹਾਲ ਹੀ ਵਿੱਚ ਸੀਰੀਜ਼ ਨੂੰ ਲੈ ਕੇ ਅਨੁਭਵ ਨੇ ਗੱਲਬਾਤ ਕਰਦੇ ਕਿਹਾ ਕਿ ਮੇਰੇ ਕੋਲ ਇਸ ਵਿਸ਼ੇ ਤੇ ਸੀਰੀਜ਼ ਬਣਾਉਣ ਦੇ ਲਈ ਪ੍ਰਸਤਾਵ ਨੈਟਫਲਿਕਸ ਵੱਲੋਂ ਆਇਆ ਸੀ।
ਇਸ ਪ੍ਰੋਜੈਕਟ ਤੇ ਰਾਈਟਰ ਤ੍ਰਿਸ਼ਾਂਤ ਸ਼੍ਰੀਵਾਸਤਵ, ਪ੍ਰੋਡਿਊਸਰ ਸਰਿਤਾ ਪਾਟਿਲ, ਨੈਟਫਲਿਕਸ ਇੰਡੀਆ ਦੀ ਵਾਈਸ ਪ੍ਰੈਜ਼ੀਡੈਂਟ ਮੋਨਿਕਾ ਸ਼ੇਰਗਿੱਲ ਅਤੇ ਬਾਕੀ ਕ੍ਰੀਏਟਿਵ ਟੀਮ ਕੁਝ ਸਮੇਂ ਤੋਂ ਕੰਮ ਕਰ ਰਹੇ ਸਨ। ਇੱਕ ਪੁਆਇੰਟ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਹੁਣ ਇੱਕ ਡਾਇਰੈਕਟਰ ਦੀ ਜ਼ਰੂਰਤ ਹੈ। ਜੁਲਾਈ 2021 ਦੇ ਵਿੱਚ ਮੈਨੂੰ ਬੁਲਾਇਆ ਗਿਆ। ਪਹਿਲੇ ਸਕ੍ਰਿਪਟ ਕੈਪਟਨ ਦੀ ਇੱਕ ਕਿਤਾਬ ਤੇ ਬੇਸ ਸੀ, ਜਿਸ ਵਿੱਚ ਸਿਰਫ ਏਅਰਕ੍ਰਾਫਟ ਦੇ ਅੰਦਰ ਦੀਆਂ ਗੱਲਾਂ ਸਨ। ਉਸ ਨੂੰ ਪੜ੍ਹਦੇ ਸਮੇਂ ਮਹਿਸੂਸ ਹੋਇਆ ਕਿ ਇਸ ਦੇ ਪਿੱਛੇ ਕੀ ਚੱਲ ਰਿਹਾ ਹੈ। ਪਲੇਨ ਕਾਠਮੰਡੂ ਤੋਂ ਹਾਈਜੈਕ ਹੋ ਕੇ ਕੰਧਾਰ ਕਿਉਂ ਜਾ ਰਿਹਾ ਹੈ? ਇਹ ਸਵਾਲ ਮੇਰੇ ਦਿਮਾਗ ਵਿੱਚ ਚੱਲ ਰਿਹਾ ਸੀ। ਮੈਂ ਕ੍ਰੀਏਟਿਵ ਟੀਮ ਦੇ ਨਾਲ ਗੱਲਬਾਤ ਕੀਤੀ ਤੇ ਇਸ ਨੂੰ ਹੋਰ ਵਾਈਡ ਕਰਨ ਨੂੰ ਕਿਹਾ। ਇਸ ਦੇ ਬਾਅਦ ਇਸ ਘਟਨਾ ਦੀ ਡੂੰਘਾਈ ਵਿੱਚ ਗਿਆ ਤਾਂ ਮੈਨੂੰ ਬਹੁਤ ਸਾਰੀਆਂ ਗੱਲਾਂ ਪਤਾ ਲੱਗੀਆਂ। ਇਸ ਸੀਰੀਜ਼ ਨੂੰ ਬਹੁਤ ਪਸੰਦ ਕੀਤਾ ਗਿਆ ਹੈ। ਅਸੀਂ ਰੀਅਲ ਲੋਕੇਸ਼ਨ ਤੇ ਅੱਧੇ ਤੋਂ ਜ਼ਿਆਦਾ ਸ਼ੂਟ ਕੀਤਾ ਹੈ। ਮੈਂ ਹੁਣ ਅੱਗੇ ਵੱਡੀ ਫਿਲਮ ਦਾ ਪਲਾਨ ਕਰ ਰਿਹਾ ਹਾਂ, ਜੋ ਵੱਡੇ ਸਟਾਰ ਨੂੰ ਲੈ ਕੇ ਹੋਵੇਗੀ ਅਤੇ ਕਾਫੀ ਮਹਿੰਗੀ ਫਿਲਮ ਹੋਵੇਗੀ। ਪੁਸ਼ਪਾ 2 ਨੂੰ ਲੈ ਕੇ ਵਧੀਆ ਖਬਰ ਆਈ ਹੈ ਕਿ ਨੈਟਫਲਿਕਸ ਦੇ ਮੇਕਰਜ਼ ਨੇ 270 ਕਰੋੜ ਦੇ ਵਿੱਚ ਇਸ ਨੂੰ ਵੇਚਿਆ ਹੈ। ਅੱਲੂ ਅਰਜੁਨ ਸਟਾਰਰ ਪੁਸ਼ਪਾ 2 ਇਸੇ ਸਾਲ 6 ਦਸੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਫਿਲਮ ਦੀ ਰਿਲੀਜ਼ ਤੋਂ ਪਹਿਲਾਂ OTT rights ਵਿਕੇ ਹਨ। ਕਰੋੜਾਂ ਦੀ ਡੀਲ ਦੇ ਨਾਲ ਮੇਕਰਜ਼ ਨੇ ਫਿਲਮ ਦਾ ਅੱਧਾ ਬਜਟ ਕੱਢ ਲਿਆ ਹੈ। ਪੁਸ਼ਪਾ 2 OTT rights Netflix ਨੇ ਖਰੀਦੇ ਹਨ। ਦੱਸਿਆ ਜਾ ਰਿਹਾ ਹੈ ਕਿ ਨੈਟਫਲਿਕਸ ਨੇ ਪੁਸ਼ਪਾ 2 ਨੂੰ 270 ਕਰੋੜ ਦੇ ਵਿੱਚ ਖਰੀਦਿਆ ਹੈ। ਦੱਸਿਆ ਜਾ ਰਿਹਾ ਹੈ ਕਿ ਨੈਟਫਲਿਕਸ ਨੇ ਪੁਸ਼ਪਾ 2 ਦੇ ਲਈ ਮੇਕਰਜ਼ ਨੂੰ 270 ਕਰੋੜ ਦਿੱਤੇ ਹਨ। ਇਸ ਸਾਲ ਸਾਊਥ ਦੀਆਂ ਕਈ ਹੋਰ ਵੱਡੀਆਂ ਫਿਲਮਾਂ ਆਉਣ ਵਾਲੀਆਂ ਹਨ। ਇਸ ਵਿੱਚ ਰਾਮਚਰਨ ਦੀ ਗੇਮ ਚੇਂਜਰ ਅਤੇ ਸੂਰਿਆ ਦੀ ਕੰਗਵਾ ਸ਼ਾਮਲ ਹੈ। ਪਹਿਲੀ ਪੁਸ਼ਪਾ 170 ਕਰੋੜ ਦੇ ਵਿੱਚ ਬਣੀ ਸੀ, ਲੇਕਿਨ ਇਸ ਵਾਰ ਬਜਟ 500 ਕਰੋੜ ਰੁਪਏ ਹੈ। ਪੁਸ਼ਪਾ 2 ਡਿਜੀਟਲ ਰਾਈਟਸ ਦੇ ਮਾਮਲੇ ਵਿੱਚ ਸਭ ਤੋਂ ਜ਼ਿਆਦਾ ਮਹਿੰਗੀ ਭਾਰਤੀ ਫਿਲਮਾਂ ਦੀ ਸੂਚੀ ਵਿੱਚ ਸ਼ਾਮਲ ਹੋ ਗਈ ਹੈ। ਰਿਪੋਰਟਾਂ ਮੁਤਾਬਕ ਫਿਲਮ ਦਾ ਬਜਟ 500 ਕਰੋੜ ਰੁਪਏ ਹੈ। OTT ਤੇ ਵੇਚੀ ਜਾਣ ਵਾਲੀ ਚੌਥੀ ਸਭ ਤੋਂ ਵੱਡੀ ਫਿਲਮ ਹੈ। ਤੀਜੇ ਸਥਾਨ ਤੇ KGF 2 ਹੈ, ਜਿਸ ਦੇ ਰਾਈਟਸ ਅਮੇਜ਼ਨ ਪ੍ਰਾਈਮ ਵੀਡੀਓ ਨੇ 320 ਕਰੋੜ ਵਿੱਚ ਖਰੀਦੇ ਸਨ। ਦੂਜੇ ਸਥਾਨ ਤੇ ਕਲਕੀ 2898 AD ਹੈ। ਪ੍ਰਭਾਸ ਦੀ ਇਸ ਫਿਲਮ ਨੂੰ ਨੈਟਫਲਿਕਸ ਨੇ 175 ਕਰੋੜ ਦੇ ਵਿੱਚ ਖਰੀਦਿਆ ਸੀ ਅਤੇ ਪ੍ਰਾਈਮ ਵੀਡੀਓ ਨੇ 200 ਕਰੋੜ ਵਿੱਚ ਖਰੀਦਿਆ ਸੀ। ਪਹਿਲੇ ਸਥਾਨ ਤੇ RRR ਹੈ, ਜਿਸ ਦੇ ਰਾਈਟਸ ਨੈਟਫਲਿਕਸ ਨੇ ZEE5 ਅਤੇ ਡਿਜ਼ਨੀ ਹੌਟਸਟਾਰ ਨੇ 385 ਕਰੋੜ ਵਿੱਚ ਖਰੀਦੇ ਸਨ। ਬਾਲੀਵੁੱਡ ਜੋੜਾ ਸੋਨਾਕਸ਼ੀ ਸਿਨਹਾ ਤੇ ਜ਼ਹੀਰ ਇਕਬਾਲ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢ ਕੇ ਛੁੱਟੀਆਂ ਮਨਾਉਣ ਦੇ ਲਈ ਨਿਊਯਾਰਕ ਪੁੱਜੇ ਹਨ। ਜੋੜੇ ਨੇ ਇਸ ਸੰਬੰਧੀ ਕੁਝ ਵੀਡੀਓ ਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਹਨ। ਵੀਡੀਓ ਵਿੱਚ ਇਹ ਜੋੜਾ ਸਮਾਗਮ ਵਿੱਚ ਸ਼ਿਰਕਤ ਕਰਦਾ ਨਜ਼ਰ ਆ ਰਿਹਾ ਹੈ। ਇਸ ਮਗਰੋਂ ਉਹ ਸ਼ਹਿਰ ਦੀਆਂ ਵੱਖ-ਵੱਖ ਗਲੀਆਂ ਦੇ ਵਿੱਚ ਘੁੰਮਦੇ ਹੋਏ ਦਿਖਾਈ ਦਿੱਤੇ ਹਨ। ਸੋਨਾਕਸ਼ੀ ਦੀ ਭਾਬੀ ਸਨਮ ਰਤਨਸੀ ਅਤੇ ਉਸ ਦੀ ਬੇਟੀ ਵੀ ਨਿਊਯਾਰਕ ਦੇ ਦੌਰੇ ਤੇ ਉਹਨਾਂ ਦੇ ਨਾਲ ਹਨ।
ਇਸੇ ਦੌਰਾਨ ਵੀਡੀਓ ਵਿੱਚ ਜ਼ਹੀਰ ਇਕਬਾਲ ਆਪਣੀ ਭਤੀਜੀ ਨੂੰ ਖਿਡਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਸੋਨਾਕਸ਼ੀ ਦਾ ਕਹਿਣਾ ਹੈ ਕਿ ਸਨਮ ਰਤਨ ਸੀ ਅਤੇ ਆਪਣੀ ਭਤੀਜੀ ਨਾਲ ਅੱਜ ਤੱਕ ਦਾ ਸਭ ਤੋਂ ਵਧੀਆ ਟ੍ਰਿਪ ਹੈ। ਸੋਨਾਕਸ਼ੀ ਸਿਨਹਾ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਉਹ ਆਪਣੇ ਪਤੀ ਜ਼ਹੀਰ ਦੇ ਨਾਲ ਛੁੱਟੀਆਂ ਮਨਾਉਣ ਨਿਊਯਾਰਕ ਪੁੱਜੀ ਹੈ। ਜ਼ਿਕਰਯੋਗ ਹੈ ਕਿ ਸੋਨਾਕਸ਼ੀ ਸਿਨਹਾ ਅਤੇ ਜ਼ਹੀਰ ਇਕਬਾਲ ਨੇ ਇਸ ਸਾਲ 23 ਜੂਨ ਨੂੰ ਮੁੰਬਈ ਵਿੱਚ ਵਿਆਹ ਕਰਵਾਇਆ ਸੀ। ਅਦਾਕਾਰ ਰਾਜਕੁਮਾਰ ਰਾਓ ਨੇ ਸੋਸ਼ਲ ਮੀਡੀਆ ਤੇ ਆਪਣੀ ਆਉਣ ਵਾਲੀ ਫਿਲਮ ਮਾਲਕ ਦਾ ਪੋਸਟਰ ਰਿਲੀਜ਼ ਕੀਤਾ ਹੈ। ਪੁਲਕਤ ਦੇ ਨਿਰਦੇਸ਼ਨ ਹੇਠ ਬਣੀ ਫਿਲਮ ਟਿਪਸ ਫਿਲਮਜ਼ ਅਤੇ ਨਾਰਦਰਨ ਲਾਈਟਸ ਫਿਲਮਜ਼ ਦੇ ਬੈਨਰ ਹੇਠ ਇਸ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ। ਰਾਜਕੁਮਾਰ ਰਾਓ ਨੇ ਇੰਸਟਾਗ੍ਰਾਮ ਤੇ ਪੋਸਟਰ ਸਾਂਝਾ ਕਰਦਿਆਂ ਕਿਹਾ ਹੈ ਕਿ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਗਈ ਹੈ। ਇਸ ਫਿਲਮ ਦੇ ਵਿੱਚ ਰਾਜਕੁਮਾਰ ਰਾਓ ਗੈਂਗਸਟਰ ਦੀ ਭੂਮਿਕਾ ਨਿਭਾਵੇਗਾ। ਉਸ ਨੇ ਲਿਖਦਿਆਂ ਕਿਹਾ ਹੈ ਕਿ ਮਾਲਕ ਦੀ ਦੁਨੀਆ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ, ਜਲਦੀ ਮੁਲਾਕਾਤ ਹੋਵੇਗੀ। ਜ਼ਿਕਰਯੋਗ ਹੈ ਕਿ ਪੁਲਕਤ ਭੂਮੀ ਪੇਡਨੇਕਰ ਦੀ ਭਕਸ਼ਕ ਅਤੇ ਡੇਢ ਵੀਘਾ ਜ਼ਮੀਨ ਵਰਗੀਆਂ ਫਿਲਮਾਂ ਲਈ ਮਸ਼ਹੂਰ ਹੈ। ਮਾਲਕ ਦਾ ਨਿਰਮਾਣ ਕੁਮਾਰ ਤੁਰਾਨੀ ਨੇ ਕੀਤਾ ਹੈ। ਹਾਲ ਹੀ ਵਿੱਚ ਰਾਜਕੁਮਾਰ ਇਸਤਰੀ 2 ਵਿੱਚ ਨਜ਼ਰ ਆਇਆ ਸੀ। ਇਹ ਫਿਲਮ ਆਲਮੀ ਪੱਧਰ ਤੇ 600 ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕਰ ਚੁੱਕੀ ਹੈ। ਆਉਣ ਵਾਲੇ ਦਿਨਾਂ ਵਿੱਚ ਉਹ ਮਾਲਕ ਤੋਂ ਇਲਾਵਾ ਫਿਲਮ ਵਿੱਕੀ ਵਿਦਿਆ ਕਾ ਵੋ ਵਾਲਾ ਵੀਡੀਓ ਵਿੱਚ ਵੀ ਨਜ਼ਰ ਆਵੇਗਾ। ਇਸ ਮੌਕੇ ਤੇ ਰਾਜਕੁਮਾਰ ਰਾਓ ਦਾ ਕਹਿਣਾ ਹੈ ਕਿ ਉਸ ਦੇ ਕੋਲ ਹੋਰ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਸ਼ੂਟਿੰਗ ਕਰ ਰਿਹਾ ਹੈ। ਉਹ ਵੱਖ-ਵੱਖ ਤਰ੍ਹਾਂ ਦੀਆਂ ਫਿਲਮਾਂ ਕਰਕੇ ਬਹੁਤ ਖੁਸ਼ ਹੁੰਦਾ ਹੈ। ਉਹ ਚਾਹੁੰਦਾ ਹੈ ਕਿ ਉਹ ਅਜਿਹੀਆਂ ਫਿਲਮਾਂ ਕਰੇ ਜਿਸ ਨਾਲ ਪੂਰੀ ਦੁਨੀਆ ਦੇ ਵਿੱਚ ਉਸ ਦੀ ਅਦਾਕਾਰੀ ਦਾ ਤਹਿਲਕਾ ਮਚ ਸਕੇ। ਫਿਲਮ ਬਾਰਡਰ 2 ਨੂੰ ਲੈ ਕੇ ਕਾਫੀ ਸਮੇਂ ਤੋਂ ਖਬਰਾਂ ਆ ਰਹੀਆਂ ਸਨ ਕਿ ਵਰੁਣ ਧਵਨ ਦੀ ਐਂਟਰੀ ਹੋ ਰਹੀ ਹੈ। ਕੁਝ ਦਿਨ ਪਹਿਲਾਂ ਹੀ ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਸ ਫਿਲਮ ਦੇ ਵਿੱਚ ਵਰੁਣ ਧਵਨ ਨੂੰ ਲਿਆ ਗਿਆ ਹੈ। ਮੇਕਰਜ਼ ਵੱਲੋਂ ਵੀ ਵਰੁਣ ਧਵਨ ਦੇ ਨਾਂ ਦੀ ਮੋਹਰ ਲੱਗ ਚੁੱਕੀ ਹੈ। ਸੋਸ਼ਲ ਮੀਡੀਆ ਤੇ ਵਰੁਣ ਦਾ ਕਹਿਣਾ ਹੈ ਕਿ ਦੁਸ਼ਮਣ ਦੀ ਹਰ ਗੋਲੀ ਨਾਲ ਜੈ ਹਿੰਦ ਬੋਲ ਕੇ ਟਕਰਾਉਂਦਾ ਹਾਂ। ਜਦੋਂ ਧਰਤੀ ਮਾਂ ਬੁਲਾਉਂਦੀ ਹੈ, ਸਾਰਾ ਕੁਝ ਛੱਡ ਕੇ ਆ ਜਾਂਦਾ ਹਾਂ। ਇੱਥੇ ਵਰੁਣ ਨੇ ਇੱਕ ਪੋਸਟ ਲਿਖ ਕੇ ਇਹ ਦੱਸਿਆ ਕਿ ਇਹ ਫਿਲਮ ਉਸ ਦੇ ਲਈ ਕਿਉਂ ਖਾਸ ਹੈ। ਵਰੁਣ ਦਾ ਕਹਿਣਾ ਹੈ ਕਿ ਮੈਂ ਚੌਥੀ ਜਮਾਤ ਵਿੱਚ ਸੀ ਜਦੋਂ ਮੈਂ ਚੰਦਨ ਸਿਨੇਮਾ ਗਿਆ ਅਤੇ ਬਾਰਡਰ ਫਿਲਮ ਦੇਖੀ ਸੀ। ਮੈਨੂੰ ਅੱਜ ਵੀ ਇਹ ਫਿਲਮ ਯਾਦ ਹੈ। ਮੈਂ ਆਪਣੇ ਦੇਸ਼ ਦੇ ਜਵਾਨਾਂ ਨੂੰ ਸਲਾਮ ਕਰਦਾ ਹਾਂ ਜੋ ਸਾਡੀ ਰੱਖਿਆ ਕਰਦੇ ਹਨ ਅਤੇ ਸਾਨੂੰ ਸੁਰੱਖਿਅਤ ਰੱਖਦੇ ਹਨ। ਬਾਰਡਰ 2 ਦੇ ਵਿੱਚ ਕੰਮ ਕਰਨਾ ਮੇਰੇ ਕੈਰੀਅਰ ਦੀ ਅਹਿਮ ਫਿਲਮ ਹੈ। ਮੈਨੂੰ ਸੰਨੀ ਭਾਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਹੈ। ਮੈਂ ਉਹਨਾਂ ਨਾਲ ਕੰਮ ਕਰਕੇ ਬਹੁਤ ਖੁਸ਼ ਹਾਂ ਕਿਉਂਕਿ ਸੰਨੀ ਦਿਓਲ ਅਜਿਹੇ ਕਲਾਕਾਰ ਹਨ ਜਿਨ੍ਹਾਂ ਦੀ ਦੇਸ਼ ਵਿਦੇਸ਼ ਅਤੇ ਹਰ ਪਾਸੇ ਚਰਚਾ ਹੈ। ਜਿੱਥੇ ਉਹ ਵਧੀਆ ਕਲਾਕਾਰ ਹਨ, ਉੱਥੇ ਉਹ ਇਨਸਾਨ ਵੀ ਬਹੁਤ ਵਧੀਆ ਹਨ।
ਗੀਤਕਾਰ ਗੁਲਜ਼ਾਰ, ਸੰਗੀਤਕਾਰ ਕੰਪੋਜ਼ਰ ਪੰਡਤ ਭਵਦੀਪ ਜੈਪੁਰ ਵਾਲੇ ਅਤੇ ਗਾਇਕ ਸੁਮੀਤ ਟਾਪੂ ਨੇ ਆਪਣਾ ਨਵਾਂ ਗੀਤ ਦਿਲ ਪਰੇਸ਼ਾਨ ਰਹਿਤਾ ਹੈ ਲਾਂਚ ਕੀਤਾ ਹੈ। ਇਸ ਮੌਕੇ ਤੇ ਪਦਮ ਵਿਭੂਸ਼ਣ ਪੰਡਤ ਹਰੀ ਪ੍ਰਸਾਦ ਚੌਰਸੀਆ, ਪਦਮ ਸ਼੍ਰੀ ਅਨੂਪ ਜਲੋਟਾ, ਨਿਰਦੇਸ਼ਕ ਅਨਿਲ ਸ਼ਰਮਾ, ਗਾਇਕ ਨਿਤਿਨ ਮੁਕੇਸ਼, ਅਰੁਣ ਗੋਇਲ ਆਦਿ ਹਸਤੀਆਂ ਸ਼ਾਮਲ ਹੋਈਆਂ। ਇਸ ਮੌਕੇ ਤੇ ਐਲਬਮ ਦੇ ਦੋ ਗੀਤ ਵੀ ਦਿਖਾਏ ਗਏ। ਇੱਕ ਹੈ "ਹਮਨੇ ਤੁਮਹਾਰੀ ਯਾਦ ਕਾ ਮੌਸਮ ਬੁਲਾ ਲਿਆ", ਦੂਸਰਾ ਹੈ ਸਮੰਦਰ। ਇਸ ਮੌਕੇ ਤੇ ਅਨੂਪ ਜਲੋਟਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਸ਼ਾਗਿਰਦ ਸੁਮਿਤ ਇੰਨਾ ਵਧੀਆ ਸਿੰਗਰ ਬਣ ਗਿਆ ਹੈ, ਮੈਂ ਬਹੁਤ ਖੁਸ਼ ਹਾਂ। ਗੁਲਜ਼ਾਰ ਸਾਹਿਬ ਦਾ ਇੱਕ ਗੀਤ ਜੋ ਗਾ ਦਿੰਦਾ ਹੈ, ਉਹ ਕਾਫੀ ਪ੍ਰਸਿੱਧ ਹੋ ਜਾਂਦਾ ਹੈ। ਇੱਥੇ ਤਾਂ ਸੁਮਿਤ ਨੇ ਗੁਲਜ਼ਾਰ ਸਾਹਿਬ ਦੇ ਲਿਖੇ ਸੱਤ ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ ਹੈ। ਇਸ ਐਲਬਮ ਦੇ ਵਿੱਚ ਕੁੱਲ ਸੱਤ ਗੀਤ ਹਨ। ਇਸ ਮੌਕੇ ਤੇ ਸੁਮੀਤ ਦਾ ਕਹਿਣਾ ਹੈ ਕਿ ਮੈਨੂੰ ਗੁਲਜ਼ਾਰ ਸਾਹਿਬ ਦੇ ਨਾਲ ਕੰਮ ਕਰਕੇ ਬਹੁਤ ਖੁਸ਼ੀ ਹੋਈ ਹੈ। ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਗੀਤਾਂ ਦੇ ਵਿੱਚ ਸ਼ਬਦ ਉਹਨਾਂ ਦੇ ਅਜਿਹੇ ਹੁੰਦੇ ਹਨ ਜੋ ਦਿਲ ਤੱਕ ਉਤਰ ਜਾਂਦੇ ਹਨ। ਗੁਲਜ਼ਾਰ ਸਾਹਿਬ ਦਾ ਕੋਈ ਵੀ ਗੀਤ ਲੈ ਲਓ, ਤੁਹਾਨੂੰ ਅਲੱਗ ਹੀ ਨਜ਼ਰ ਆਵੇਗਾ। ਉਹਨਾਂ ਦੇ ਕਹਿਣ ਦਾ ਅੰਦਾਜ਼ ਬਿਲਕੁਲ ਵੱਖਰਾ ਹੁੰਦਾ ਹੈ। ਦਿਲ ਦੀਆਂ ਗਹਿਰਾਈਆਂ ਵਾਲੇ ਸ਼ਬਦਾਂ ਦਾ ਉਹਨਾਂ ਦੇ ਕੋਲ ਅਥਾਹ ਭੰਡਾਰ ਹੈ। ਰਣਵੀਰ ਕਪੂਰ, ਆਲੀਆ ਭੱਟ ਅਤੇ ਵਿੱਕੀ ਕੌਸ਼ਲ ਇਨ੍ਹੀਂ ਦਿਨੀਂ ਆਪਣੀ ਫਿਲਮ ਲਵ ਐਂਡ ਵਾਰ ਨੂੰ ਲੈ ਕੇ ਕਾਫੀ ਚਰਚਾ ਵਿੱਚ ਹਨ। ਸੰਜੇ ਲੀਲਾ ਭੰਸਾਲੀ ਇਸ ਫਿਲਮ ਨੂੰ ਡਾਇਰੈਕਟ ਕਰਨ ਵਾਲੇ ਹਨ। ਇਸ ਫਿਲਮ ਨੂੰ ਲੈ ਕੇ ਇੱਕ ਨਵਾਂ ਅਪਡੇਟ ਸਾਹਮਣੇ ਆਇਆ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਫਿਲਮ ਦੀ ਸ਼ੂਟਿੰਗ ਅਕਤੂਬਰ ਦੇ ਪਹਿਲੇ ਵੀਕ ਵਿੱਚ ਰਣਵੀਰ ਦੇ ਨਾਲ ਸ਼ੁਰੂ ਹੋਵੇਗੀ। ਇਸ ਦੇ ਬਾਅਦ ਵਿੱਕੀ 10 ਅਕਤੂਬਰ ਦੇ ਆਸ-ਪਾਸ ਸ਼ਾਮਲ ਹੋਣਗੇ। ਰਣਵੀਰ ਨੇ ਸੋਲੋ ਸੀਕੁਐਂਸ ਸ਼ੂਟ ਹੋਣ ਦੇ ਬਾਅਦ ਵਿੱਕੀ ਅਤੇ ਰਣਵੀਰ ਦੇ ਕਿਰਦਾਰਾਂ ਦੀ ਦੋਸਤੀ ਵਾਲਾ ਹਿੱਸਾ ਸ਼ੂਟ ਕੀਤਾ ਜਾਵੇਗਾ। ਆਪਣੇ ਸਟਾਰ ਕਾਸਟ ਦੀ ਡੇਟਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਸ਼ਡਿਊਲ ਦੀ ਯੋਜਨਾ ਬਣਾਈ ਗਈ ਹੈ। ਉੱਥੇ ਆਲੀਆ ਇਹਨਾਂ ਦਿਨਾਂ ਵਿੱਚ ਯਸ਼ ਰਾਜ ਦੀ ਸਪਾਈ ਯੂਨੀਵਰਸ ਅਲਫਾ ਦੀ ਸ਼ੂਟਿੰਗ ਵਿੱਚ ਬਿਜ਼ੀ ਹੈ। ਨਵੰਬਰ ਦੇ ਆਖਰ ਜਾਂ ਦਸੰਬਰ ਦੇ ਪਹਿਲੇ ਹਫ਼ਤੇ ਉਸ ਦੀ ਇਹ ਸ਼ੂਟਿੰਗ ਖਤਮ ਹੋਵੇਗੀ ਅਤੇ ਰਣਵੀਰ ਨੂੰ ਲਵ ਐਂਡ ਵਾਰ ਦੇ ਲਈ ਜੁਆਇਨ ਕਰੇਗੀ। ਫਿਲਮ ਦਾ ਐਲਾਨ 24 ਜਨਵਰੀ ਨੂੰ ਕੀਤਾ ਗਿਆ ਸੀ। ਇਹ ਅਗਲੇ ਸਾਲ ਕ੍ਰਿਸਮਸ ਦੇ ਮੌਕੇ ਤੇ ਰਿਲੀਜ਼ ਹੋਵੇਗੀ। ਲਵ ਐਂਡ ਵਾਰ ਦੇ ਨਾਲ ਰਣਵੀਰ ਅਤੇ ਵਿੱਕੀ ਵੱਡੇ ਪਰਦੇ ਤੇ ਦੁਬਾਰਾ ਆ ਰਹੇ ਹਨ। ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਰਣਵੀਰ ਜਲਦ ਹੀ ਫਿਲਮ ਰਮਾਇਣ ਦੇ ਵਿੱਚ ਵੀ ਦਿਖਾਈ ਦੇਵੇਗਾ। ਨਿਤੇਸ਼ ਤਿਵਾੜੀ ਇਸ ਫਿਲਮ ਨੂੰ ਡਾਇਰੈਕਟ ਕਰ ਰਹੇ ਹਨ। ਇਸ ਫਿਲਮ ਵਿੱਚ ਰਣਵੀਰ ਦੇ ਨਾਲ ਸਾਈ ਪੱਲਵੀ ਵੀ ਮੁੱਖ ਭੂਮਿਕਾ ਵਿੱਚ ਨਜ਼ਰ ਆ ਰਹੀ ਹੈ। ਉੱਥੇ ਵਿੱਕੀ ਫਿਲਮ ਛਾਵਾ ਦੇ ਵਿੱਚ ਦਿਖਾਈ ਦੇਵੇਗਾ। ਹਾਲ ਹੀ ਵਿੱਚ ਇਸ ਫਿਲਮ ਦਾ ਐਕਸ਼ਨ ਭਰਪੂਰ ਟੀਜ਼ਰ ਰਿਲੀਜ਼ ਹੋਇਆ ਹੈ। ਨਿਰਮਾਤਾ ਰਮੇਸ਼ ਤੌਰਾਨੀ ਜਲਦ ਹੀ ਰੇਸ 4 ਲੈ ਕੇ ਆ ਰਹੇ ਹਨ। ਇਸ ਫਿਲਮ ਦੇ ਵਿੱਚ ਸੈਫ ਅਲੀ ਖਾਨ ਦੀ ਵਾਪਸੀ ਹੋਣ ਵਾਲੀ ਹੈ। ਰੇਸ 4 ਦੀ ਹਾਲੇ ਸਕ੍ਰਿਪਟਿੰਗ ਚੱਲ ਰਹੀ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਫਿਲਮ ਦੀ ਟੀਮ ਸਕਰੀਨ ਪਲੇ ਨੂੰ ਠੀਕ ਕਰ ਰਹੀ ਹੈ। ਇਸ ਫਿਲਮ ਨੂੰ ਲੈ ਕੇ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਰਮੇਸ਼ ਤੌਰਾਨੀ ਦੇ ਲੇਖਕਾਂ ਨੇ ਇਸ ਪ੍ਰੋਜੈਕਟ ਦੇ ਬੇਸਿਕ ਪਲਾਟ ਦੀ ਰਚਨਾ ਸ਼ੁਰੂ ਕੀਤੀ ਹੈ।
ਇਸ ਫਿਲਮ ਨੂੰ ਅੱਬਾਸ ਮਸਤਾਨ ਹੀ ਡਾਇਰੈਕਟ ਕਰਨਗੇ ਜਾਂ ਕੋਈ ਹੋਰ, ਇਸ ਦੀ ਜਾਣਕਾਰੀ ਫਿਲਹਾਲ ਸਾਹਮਣੇ ਨਹੀਂ ਆਈ ਹੈ। ਵਿਲਨ ਦੇ ਰੋਲ ਦੇ ਲਈ ਸਿਧਾਰਥ ਮਲਹੋਤਰਾ ਨੂੰ ਲੈਣ ਦੀ ਯੋਜਨਾ ਬਣਾਈ ਜਾ ਰਹੀ ਹੈ। ਮੇਕਰਜ਼ ਨੇ ਵਿਲਨ ਦੇ ਕਿਰਦਾਰ ਦੇ ਲਈ ਸਿਧਾਰਥ ਨਾਲ ਸੰਪਰਕ ਕੀਤਾ ਹੈ। ਦੋਵਾਂ ਦੇ ਵਿਚਕਾਰ ਗੱਲਬਾਤ ਜਾਰੀ ਹੈ। ਇਸ ਫਿਲਮ ਦੀ ਸ਼ੂਟਿੰਗ 2025 ਵਿੱਚ ਸ਼ੁਰੂ ਹੋਵੇਗੀ। ਕੋਵਿਡ ਤੋਂ ਬਾਅਦ ਫਿਲਮ ਮੇਕਿੰਗ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ 2-3 ਸਾਲਾਂ ਤੋਂ ਇਸ਼ਾਨ ਖੱਟਰ ਦੇ ਨਾਲ ਬਣਨ ਵਾਲੀ ਫਿਲਮ ਧਿਆਨ ਚੰਦ ਬਾਇਓਪਿਕ ਵੀ ਇਸੇ ਕਾਰਨ ਰੁਕੀ ਹੋਈ ਹੈ। ਦਰਅਸਲ ਇਸ ਫਿਲਮ ਨੂੰ ਪੂਰੇ ਫੰਡ ਨਹੀਂ ਮਿਲ ਰਹੇ। OTT ਦਾ ਕਹਿਣਾ ਹੈ ਕਿ ਜੇਕਰ ਫਿਲਮ ਵਧੀਆ ਚੱਲਦੀ ਹੈ ਤਾਂ ਉਹ ਤਦ ਹੀ OTT ਤੇ ਰਿਲੀਜ਼ ਕਰਨਗੇ। ਥੀਏਟਰ ਵਿੱਚ ਵਧੀਆ ਚੱਲੇਗੀ ਤਾਂ ਵਧੀਆ ਕੀਮਤ ਮਿਲੇਗੀ। ਪਰ OTT ਵੱਡੇ ਗਰੁੱਪ ਦੇ ਲਈ ਅਜਿਹੀ ਕੋਈ ਸੀਮਾ ਨਹੀਂ ਤੈਅ ਕਰਦੀ। ਬੜੇ OTT platform ਸਿਰਫ ਵੱਡੇ ਸਿਤਾਰਿਆਂ ਅਤੇ ਨਾਮੀ ਗ੍ਰਾਮੀ ਪ੍ਰੋਡਕਸ਼ਨ ਹਾਊਸ ਦੀਆਂ ਫਿਲਮਾਂ ਨੂੰ ਆਰਾਮ ਨਾਲ ਰਿਲੀਜ਼ ਕਰਦੇ ਹਨ। ਟ੍ਰੇਡ ਸੂਤਰਾਂ ਦਾ ਕਹਿਣਾ ਹੈ ਕਿ ਰੋਨੀ ਦਰਅਸਲ ਧਿਆਨ ਚੰਦ ਦੀ ਬਾਇਓਪਿਕ ਬਣਾਉਣ ਵਾਲੇ ਸਨ, ਲੇਕਿਨ ਉਹਨਾਂ ਨੂੰ ਫੰਡ ਨਹੀਂ ਮਿਲ ਰਹੇ। OTT platform ਦੇ ਅਫਸਰਾਂ ਦਾ ਕਹਿਣਾ ਹੈ ਕਿ ਮੈਦਾਨ, 83 ਵਰਗੀਆਂ ਫਿਲਮਾਂ ਨਹੀਂ ਚੱਲੀਆਂ, ਜਿਸ ਕਰਕੇ ਉਹਨਾਂ ਨੂੰ ਕਾਫੀ ਨੁਕਸਾਨ ਹੋਇਆ ਹੈ। ਇਸੇ ਨੂੰ ਲੈ ਕੇ OTT group ਦਾ ਕਹਿਣਾ ਹੈ ਕਿ ਅਸੀਂ ਉਹੀ ਫਿਲਮ ਰਿਲੀਜ਼ ਕਰਦੇ ਹਾਂ ਜਿਸ ਨੂੰ ਵਧੀਆ ਹੁੰਗਾਰਾ ਮਿਲਦਾ ਹੈ ਜਾਂ ਫਿਰ ਵੱਡੇ ਵੱਡੇ ਬੈਨਰਾਂ ਦੀਆਂ ਫਿਲਮਾਂ ਹੋਣ। ਇਸ ਫਿਲਮ ਨੂੰ ਕਿਸੇ ਸਮੇਂ ਬਹੁਤ ਵੱਡੇ ਵੱਡੇ ਮੇਕਰਾਂ ਨੇ ਬਣਾਉਣ ਦੀ ਹਾਂ ਕੀਤੀ ਸੀ, ਲੇਕਿਨ ਉਹਨਾਂ ਦੀ ਗੱਲਬਾਤ ਧੁਰ ਨਹੀਂ ਚੜ੍ਹ ਸਕੀ, ਜਿਸ ਕਰਕੇ ਇਹ ਫਿਲਮ ਕਾਫੀ ਦੇਰ ਤੋਂ ਲਟਕਦੀ ਆ ਰਹੀ ਹੈ। ਹਾਲਾਂਕਿ ਇਸ ਫਿਲਮ ਦਾ ਸਬਜੈਕਟ ਬਹੁਤ ਵਧੀਆ ਹੈ। ਸਲਮਾਨ ਖਾਨ ਦੀ ਆਉਣ ਵਾਲੀ ਫਿਲਮ ਸਿਕੰਦਰ ਹੈ, ਜਿਸ ਦੇ ਲਈ ਮੁੰਬਈ ਦੇ ਵਿੱਚ ਬਹੁਤ ਵੱਡੇ ਵੱਡੇ ਸੈੱਟ ਤਿਆਰ ਕੀਤੇ ਜਾ ਰਹੇ ਹਨ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਐਕਸ਼ਨ ਸੀਨ ਨੂੰ ਫਿਲਮਾਇਆ ਜਾਵੇਗਾ। ਇਹ ਐਕਸ਼ਨ ਸੀਨ ਵਰਲਡ ਕਲਾਸ ਦੇ ਹੋਣਗੇ, ਜਿਨ੍ਹਾਂ ਦੇ ਵਿੱਚ ਬਹੁਤ ਖਤਰਨਾਕ ਐਕਸ਼ਨ ਸ਼ੂਟ ਕੀਤੇ ਜਾਣਗੇ। ਇਹਨਾਂ ਸੈੱਟ ਦੇ ਉੱਪਰ 45 ਦਿਨ ਲਗਾਤਾਰ ਸ਼ੂਟਿੰਗ ਹੁੰਦੀ ਰਹੇਗੀ। ਰਿਪੋਰਟਾਂ ਦਾ ਕਹਿਣਾ ਹੈ ਕਿ ਸੈੱਟ ਨੂੰ ਬਣਾਉਣ ਦੇ ਲਈ 3 ਮਹੀਨੇ ਦਾ ਸਮਾਂ ਲੱਗਾ ਹੈ। ਇਹ ਸੈੱਟ ਬਹੁਤ ਵਧੀਆ ਹਨ। ਇਹ ਸ਼ਡਿਊਲ ਸਿਕੰਦਰ ਦੇ ਲਈ ਬਹੁਤ ਖਾਸ ਹੈ, ਕਿਉਂਕਿ ਇਸ ਵਿੱਚ ਨਾ ਕੇਵਲ ਐਕਸ਼ਨ ਸੀਨ ਬਲਕਿ ਇਮੋਸ਼ਨਲ ਅਤੇ ਡਰਾਮਾਟਿਕ ਸੀਨ ਵੀ ਸ਼ੂਟ ਕੀਤੇ ਜਾਣਗੇ। ਰਿਪੋਰਟਾਂ ਦਾ ਕਹਿਣਾ ਹੈ ਕਿ ਸਲਮਾਨ ਖਾਨ ਆਪਣੀ ਆਉਣ ਵਾਲੀ ਫਿਲਮ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਨ। ਰਸ਼ਮਿਕਾ, ਸੱਤਿਆਰਾਜ ਅਤੇ ਪ੍ਰਤੀਕ ਬੱਬਰ ਇਸ ਸ਼ਡਿਊਲ ਵਿੱਚ ਸ਼ਾਮਲ ਹੋਣਗੇ। ਇਸ ਫਿਲਮ ਦੀ ਸ਼ੂਟਿੰਗ 15 ਤੋਂ 20 ਦਿਨ ਭਾਰਤ ਦੇ ਕਿਸੇ ਵੱਡੇ ਮਹਿਲ ਵਿੱਚ ਹੋਵੇਗੀ। ਫਿਲਮ ਮੇਕਰ ਅਜਿਹਾ ਮਹਿਲ ਦੇਖ ਰਹੇ ਹਨ ਜਿਸ ਨੂੰ ਕਾਫੀ ਵੱਡਾ ਦਿਖਾਇਆ ਜਾ ਸਕੇ। ਇਹ ਫਿਲਮ ਈਦ 2025 ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ।
Desh Doaba TV ਦੇ ਖ਼ਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।